ਹਰ ਬੱਚਾ ਬਜ਼ੁਰਗ ਮਾਤਾਵਾ ਪਹਿਣਾ ਇਸ ਗੱਲ ਦੀ ਪਿਆਰ ਨੇ ਭਲੇਖਾ ਤੁਹਾਡਾ ਕੱਢ ਦਾਂਗੇ ਇਹ ਗੁੱਸਲਾ ਵਾਲੀਆਂ ਲੜਾਈਆਂ ਬੰਦ ਕਰਕੇ ਚੋਰੀ ਛਿਪੇ નિર્ਦੋਸ਼ਾਂ ਨੂੰ ਮਾਰਨਾ ਬੰਦ ਕਰਕੇ ਸਿੱਧਾ ਚੈਲੰਜ ਕਰਕੇ ਤੁਸੀਂ ਆਓ ਤੇ ਤੁਹਾਨੂੰ ਸਮਝ ਆ ਜਾਏਗੀ ਕਿ ਤੁਹਾਡੀ ਔਕਾਤ ਕੀ ਹੈ ਮੈਂ ਹੁਣ ਬੇਨਤੀ ਕਰੂੰਗਾ ਸਰਦਾਰ ਤ੍ਰਿਪਿੰਦਰ ਸਿੰਘ ਬਾਜਵਾ ਜੀ ਨੂੰ ਉਹ ਦੋ ਸ਼ਬਦ ਸਾਂਝੇ ਕਰਨ ਕਰਨ ਬਣ ਜੇ ਸੀ ਪੂਰ ਸਰਮਣ ਮਾਰਿਆ ਗਿਆ ਤੋਂ ਦੇ ਲੋਸ ਹੋ ਜਿਵੇਂ ਅਸੀਂ ਆ ਸਾਰੇ ਸ਼ਹਿਰ ਵਾਸੀ ਪਾਰਟੀ ਭਾਈ ਜੀ ਦਾ ਆਪ ਕੇ ਧਰਮ ਦਾ ਆਪ ਕੇ ਸਾਰੇ ਹਿੰਦੋਸਤਾਨੀ ਅਸੀਂ ਇਕੱਠੇ ਹੋ ਕੇ ਆਪਣੇ ਗੌਂਡੀ ਮੋਰ ਹੰਦਸਲਾ ਚਾਹੁੰਦੇ ਆ ਇਸ ਮਸਲੇ ਚ ਨਾ ਕੋ ਸਾਡੀ ਪਾਰਟੀ ਆ ਨਾ ਕੋ ਸਾਡਾ ਧਰਮ ਆ ਅਸੀਂ ਸੈਂਟਰ ਸਰਕਾਰ ਦੇ ਬਰ ਰੋਤੇ ਆ ਕੋ ਸੈਂਟਰ ਸਰਕਾਰ ਐਕਸ਼ਨ ਕਰੇ ਜੀ ਅਸੀਂ ਉਹਦੇ ਨਾਲ ਆ पर जो श्रीनगर चाहे बहुत मदभाग है परमात्मा करे उस मुल्क कि हस्तिया मारना कोई काम को, ना कोई दलेरी नहीं गेले biết được cái đó rồi, cái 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 cái

ਕੀ ਕੋਈ ਮਦਦ ਕਰ ਸਕਦਾ ਹੈ? ਮੈਂ ਪਿੱਛੇ ਰਹਿ ਗਿਆ ਹਾਂ। ਪਰ ਇਹ ਦਾਵਾ ਆਹ। ਆਹ। ਪਾਕਿਸਤਾਨ ਮੁਰਦਾਬਾਦ ਪਾਕਿਸਤਾਨ ਮੁਰਦਾਬਾਦ ਮੁਰਦਾਬਾਦ ਮਾਸਟਰਸਕਾਨ ਮੁਰਦਾਬਾਦ ਪਾਕਤਾਨ ਪਾਕਿਸਤਾਨ ਮੁਰਦਾਬਾਦ ਮੁਰਦਾਬਾਦ ਉਹਨਾਂ ਦੇ ਕਤਲ ਕੀਤੇ ਇਹ ਬਹੁਤ ਹੀ ਨਿੰਦਨਯੋਗ ਔਰ ਬਹੁਤ ਹੀ ਘਟੀਆਂ ਕਰਤੂ ਤੇ ਜਿਹੜੀ ਉਹਨਾਂ ਵੱਲੋਂ ਅੰਜਾਮ ਦਿੱਤੀ ਗਈ ਉਸੇ ਦੇ ਰੋਸ ਦੇ ਵਿੱਚ ਅੱਜ ਕੱਢਿਆ ਜਾ ਰਿਹਾ ਤਾਂ ਕਿ ਇਹ ਗੱਲ ਦਾ ਪਤਾ ਲੱਗ ਸਕੇ ਦੁਸ਼ਮਣਾਂ ਨੂੰ ਅੱਤੇ ਕੇਸ ਰੋਸ ਵਿੱਚੋਂ ਪ੍ਰਦਰਸ਼ਨ ਕਰ ਰਿਹਾ ਹੈ ਕਿਉਂਕਿ ਹਰ ਵਾਰੀ ਚਾਹੇ ਉਹ ਤਾਸ਼ ਤੇ ਹਮਲਾ ਪੈਨਗੈਮ ਤੇ ਘਟਨਾ ਵਾਪਰੀ ਆ ਬਧਾਈ ਘਟਨਾ ਅੱਜ ਕਟੜਮਾਰਚੀ ਘਟਿਆ ਇਹ ਸਾਰਿਆਂ ਨੂੰ ਇਸ ਤਰ੍ਹਾਂ ਦੇਖੋ ਜਿਹੜਾ ਪੈਨਗੈਮ ਤੇ ਘਟਨਾ ਹੋਈ ਆ ਜਿਹੜੇ ਨਿਰਦੋਸ਼ ਮਾਰੇ ਗਏ ਨੇ ਉਹਨਾਂ ਦੇ ਪਰਿਵਾਰਾਂ ਨਾਲ ਪੀੜ ਸਾਂਝੀ ਕਰਦਿਆਂ ਹੋਇਆ ਉਹਨਾਂ ਦੇ ਪਰਿਵਾਰਾਂ ਨਾਲ ਦੁੱਖ ਸਾਂਝੇ ਕਰਦਿਆਂ ਹੋਇਆ ਅਸੀਂ ਸਾਰੇ ਸ਼ਹਿਰ ਵਾਸੀ ਇਕੱਠੇ ਹੋਏ ਆ ਕਿਉਂਕਿ ਬਾਣੀ ਚ ਲਿਖਿਆ ਜੋ ਪੜੋਸੀ ਕੇ ਹੁਆ ਉਹ ਆਪਣੇ ਵੀ ਜਾਨ ਜੇ ਅੱਜ ਤੇਰੇ ਕਿਸੇ ਗਵੰਡੀ ਨਾਲ ਗੱਲ ਹੋਈ ਆ ਤੇ ਖੁਸ਼ ਨਾ ਹੋ ਕਿਸੇ ਦਿਨ ਕਰਨਾ ਵੀ ਹੋ ਸਕਦਾ ਹੈ ਤੇ ਪਾਣਾ ਕਿਸੇ ਰੋ ਹਿੰਦੁਸਤਾਨੀ ਨਾਲ ਹੀ ਵਰ ਸਕਦਾ ਤੇ ਅੱਜ ਸਾਡਾ ਵੇਲਾ ਵੈ ਸਾਰੀਆਂ ਪਾਰਟੀਆਂ ਛੱਡ ਕੇ ਸਾਰੇ ਧਰਮ ਛੱਡ ਕੇ ਕਿ ਹਿੰਦੁਸਤਾਨੀ ਬਣ ਕੇ ਇਸ ਦੁੱਖ ਚ ਵਿੱਚ ਉਹਨਾਂ ਪਰਿਵਾਰਾਂ ਨਾਲ ਖੜੀਏ ਤੇ ਮੁਲਕ ਦੀ ਸਰਕਾਰ ਨਾਲ ਖੜੀਏ ਸੈਂਟਰ ਸਰਕਾਰ ਕੀ ਐਕਸ਼ਨ ਲੈਂਦੀ ਨਹੀਂ ਲੈਂਦੀ ਉਹਨਾਂ ਦਾ ਕੰਮ ਆ ਪਰ ਅਸੀਂ ਸਾਰੀਆਂ ਪਾਰਟੀਆਂ ਛੱਡ ਕੇ ਕੋ ਕਾਂਗਰਸੀ ਨਹੀਂ ਕੋ ਕਾਲੀ ਨਹੀਂ ਕੁਛ ਨਹੀਂ ਅਸੀਂ ਅੱਜ ਇੱਕ ਹਿੰਦੂਸਤਾਨੀ ਹੋਣ ਦੇ ਨਾਤੇ ਇਸ ਐਕਸ਼ਨ ਜੋ ਐਕਸ਼ਨ ਕਰਕੇ ਉਹ ਨਾਲ ਖੜੋਤੇ ਆ ਇੱਕ ਦੁੱਖ ਸਾਂਝਾ ਗੱਲ ਇਹ ਸਾਰੇ ਸ਼ਹਿਰ ਵਾਸੀ ਇਕੱਠੇ ਹੋਏ ਹਨ ਘਟਨਾ ਤੋਂ ਬਾਅਦ ਭਾਰਤ ਪਾਕਿਸਤਾਨ ਦੇ ਜੰਗ ਵਰਗੇ ਹੀ ਹਾਲਾਤ ਬਣ ਗਏ ਸਾਡਾ ਸਟੇਰੀਆ ਜੰਗ ਦੇ ਹਾਲਾਤ ਬਣੇ ਨੇ ਪਰ ਜੰਗ ਲੱਗਣੀ ਨਹੀਂ ਲੱਗਣੀ ਕਿ ਐਕਸ਼ਨ ਕਰਨਾ ਸੈਂਟਰ ਸਰਕਾਰ ਦਾ ਕੰਮ ਅਸੀਂ ਤਾਂ ਲੋਕ ਸਾਂਝਾ ਕਰਨ ਲਈ ਇਕੱਠੇ ਹੋਏ ਆ ਕਿਹੋ ਜਿਹਾ ਐਕਸ਼ਨ ਕਰਨਾ ਇਹ ਦਿੱਲੀ ਵਾਲੇ ਦਾ ਫੈਸਲਾ ਹੈ ਫੌਜਾਂ ਦਾ ਫੈਸਲਾ ਅਸੀਂ ਉਹਨਾਂ ਦੇ ਨਾਲ 2 ਏਪ੍ਰੈਲ ਨੂੰ ਪਹਿਲ ਗਾਂ ਵਿਖੇ ਜਿਹੜੀ ਪਾਕਿਸਤਾਨ ਤੋਂ ਉਸ ਪੈਠੀਆਤਿਆਂ ਨੂੰ ਸਲਾਨੀਆਂ ਤੇ ਇੱਕ ਸੈਰ ਕਰਨ ਗਏ ਨੇ ਹੱਥੇ ਲੋਕਾਂ ਤੇ ਉਹਨਾਂ ਦੀ ਇਨਸਾਨੀਅਤ ਤੋਂ ਗਰੀ ਹੋਈ ਘਟਨਾ ਕੀਤੀ ਹੈ ਉਹਨਾਂ ਦਾ ਜਾਨ ਚਲੀ ਗਿਆ ਹੈ ਉਹਨਾਂ ਦੀ ਹੱਤਿਆ ਕੀਤੀ ਹੈ ਇਹ ਇੱਕ ਇਨਸਾਨੀਅਤ ਤੋਂ ਗਰੀ ਹੋਈ ਕਤੂਤ ਹੈ ਤਲੰਕਤ ਕਰਮ ਵਾਲੀ ਗੱਲ ਹੈ ਅਸੀਂ ਇਹਨਾਂ ਦੀ ਘੋਰ ਨਿੰਦਾ ਕਰਦੇ ਹਾਂ ਇਸੇ ਰੋਜਵਜੋਂ ਅੱਜ ਅਸੀਂ ਸਰਦਾਰ ਤ੍ਰਿਪਤੀ ਸਿੰਘ ਬਾਜਵਾ ਜੀ ਐਮਐਲਏ ਸਾਹਿਬ ਫਤਿਹਗੜ ਚੂੜੀਆਂ ਦੀ ਰਹਿਨਬਾਈ ਦੇ ਵਿੱਚ ਫਤਿਹਗੜ ਚੂੜੀਆਂ ਵਿਖੇ ਕੈਡਲ ਮਾਰਚ ਕੀਤਾ ਹੈ ਤੇ ਅਸੀਂ ਭਾਰਤ ਸਰਕਾਰ ਦੇ ਬਿਲਕੁਲ ਨਾਲ ਚੜਾਣਾ ਖੜੇ ਹਾਂ ਇਸ ਤੇ ਸਾਰੇ ਇਕੱਠੇ ਹਾਂ ਅਤੇ ਭਾਰਤ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਅੱਤਵਾਦੀਆਂ ਦੇ ਖਿਲਾਫ ਪਛਾਣ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਅੱਗੇ ਤੋਂ ਕੋਈ ਅਮਨ ਤੇ ਸ਼ਾਂਤੀ ਤੇ ਅਖੰਡਤਾ ਦੀ ਭਾਰਤ ਨੂੰ ਤੋੜਨ ਦੀ ਜੁਰਤ ਨਾ ਕਰੇ ਪਰਵਾਮਾ ਦੇ ਵਿੱਚ ਹੋਇਆ ਆ ਪਾਕਿਸਤਾਨ ਦੀ ਨੰਨਜੋਗ ਘਟਨਾ ਜੀ ਵੇਖੋ ਯਾਤਰੀਆਂ ਨੂੰ ਵਿਚਾਰੇ ਜਿਹੜੇ ਘੁੰਮਣ ਫਿਰਨ ਗਏ ਸੀ નિર્ਦੋਸ਼ਿਆਂ ਨੂੰ ਮਾਰਨਾ ਕੋਈ ਚੰਗੀ ਗੱਲ ਨਹੀਂ ਗਈ ਮੈਂ ਤਾਂ ਬਹੁਤ ਨਿੰਦਾ ਕਰਦਾ ਪਾਕਿਸਤਾਨ ਦੀ ਵੀ ਬੇਕਸੂਰ ਵਿਚਾਰੇ ਲੋਕ ਆ ਜਿਹੜੇ ਉਹਨਾਂ ਨੂੰ ਅਸੀਂ ਕਿਸੇ ਦਾ ਨਵਾਂ ਵਿਆਹ ਆ ਕੇ ਦਾ ਬੱਚਾ ਆ ਕੇ ਦਾ ਪਿਓ ਨੂੰ ਮਾਰ ਦੇਣਾ ਅਗਲੇ ਖੁਸ਼ੀ ਮਨਾਉਣ ਗਏ ਆ ਬਹੁਤ ਨਿੰਦਨਯੋਗ ਗੱਲ ਆ ਜੀ ਇਸ ਤਰ੍ਹਾਂ ਦੀਆਂ ਘਟਨਾਵਾਂ ਤੋਂ ਪਾਕਿਸਤਾਨ ਨੂੰ ਕਲੀਅਰ ਕਰਨਾ ਚਾਹੀਦਾ ਮੈਂ ਹੀ ਜਿਸ ਦਾ ਬਾਈ ਸਾਹਿਬ ਨੇ ਕਹਿੰਿਆ ਸੀ ਸੈਂਟਰ ਗਵਰਨਮੈਂਟ ਦੇ ਨਾਲ ਆ ਜੋ ਵੀ ਡਿਸੀਜਨ ਲਊਗਾ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਅਸੀਂ ਭਾਰਤ ਸਰਕਾਰ ਦੇ ਨਾਲ ਆ ਅੱਜ ਦਾ ਰੋਸ ਪ੍ਰਦਰਸ਼ਨ ਜਿਹੜਾ ਜਿਹੜਾ ਇਹ ਕੈਂਡਲ ਮਾਰਚ ਕੱਢਿਆ ਗਿਆ ਇਹ ਕੈਂਡਲ ਮਾਰਚ ਜਿਹੜੇ ਸਾਡੇ ਨਿਰਦੋਸ਼ ਨੇ ਹੱਥੇ ਹਿੰਦੁਸਤਾਨੀਆਂ ਨੂੰ ਪਹਿਲਗਾਮ ਦੇ ਵਿੱਚ ਕਾਇਰਾਂ ਵਾਂਗੂ ਬੁਜ਼ਦਲਾ ਵਾਂਗੂ ਆ ਕੇ ਪਾਕਿਸਤਾਨੀਆਂ ਨੇ ਮਾਰਿਆ ਅਤਵਾਦੀਆਂ ਨੇ ਮਾਰਿਆ ਇਹ ਉਹਨਾਂ ਦੇ ਰੋਸ ਵਿੱਚ ਅੱਜ ਸੜਕਾਂ ਤੇ ਸਾਰੇ ਕਦੇਗਲ ਚੂੜੀਆਂ ਦੇ ਨਗਰ ਨਿਵਾਸੀ ਸੜਕਾਂ ਤੇ ਆਏ ਬੱਚੇ ਬੱਚੇ ਦੇ ਮਨ ਚ ਰੋਸ ਏ ਹਰ ਵਰਗ ਦੇ ਵਿੱਚ ਰੋਸ ਏ ਹਰ ਜਾਤੀ ਦੇ ਵਿੱਚ ਰੋਸ ਏ ਕਿਉਂਕਿ ਇਹ ਕੋਈ ਬਹੁਤ ਵਧੀਆ ਕੰਮ ਨਹੀਂ ਇਹਨਾਂ ਨੇ ਕੀਤਾ ਇਹ ਕੋਈ ਦਲੇਰੀ ਵਾਲਾ ਕੰਮ ਨਹੀਂ ਬੁਜ਼ਦਲਾਂ ਵਾਲੀ ਹਰਕਤ ਹੈ ਕਿਨੇ ਹੱਥਿਆਂ ਨੂੰ ਆ ਕੇ ਮੈਂ ਹਰ ਵਾਰੀ ਬੁਜ਼ਦਿਲਾ ਮੰਗੂ ਨੂੰ ਸਪੇਟ ਕਰਕੇ ਆ ਕੇ ਤੇ ਮਾਰ ਕੇ ਜਾਂਦੇ ਨੇ ਮਜਾ ਤੇ ਤਾਦੇ ਚੈਲੰਜ ਕਰਕੇ ਆਓ ਬਹਾਦਰਾਂ ਵਾਲੀ ਲੜਾਈ ਲੜੋ ਫਿਰ ਪਤਾ ਲੱਗੇਗੀ ਤੁਹਾਡੀ ਔਕਾਤ ਕੀ ਹੈ ਇਹੀ ਗੱਲ ਹੈ ਜਿਹੜੀ ਅੱਜ ਕਰਨ ਵਾਸਤੇ ਹਰ ਹਿੰਦੁਸਤਾਨ ਦਾ ਨਾਗਰਿਕ ਸੜਕਾਂ ਤੇ ਆਇਆ ਦਾ ਹਰ ਇੱਕ ਦੇ ਮਨ ਚ ਗੁੱਸਾ ਹੈ ਰੋਸ ਹੈ ਸੋ ਅਸੀਂ ਤੇ ਇਹੀ ਕਵਾਂਗੇ ਕਿ ਇਹ ਲੜਾਈ ਸਾਂਝੀ ਲੜਾਈ ਏ ਕਿਸੇ ਜਾਤ ਦੀ ਪਾਰਟੀਕੂਲਰ ਜਾਂ ਕਿਸੇ ਪਾਰਟੀ ਦੀ ਲੜਾਈ ਨਹੀਂ ਇਹ ਪੂਰੇ ਹਿੰਦੁਸਤਾਨ ਦੀ ਲੜਾਈ ਏ ਇਹ ਹਿੰਦੁਸਤਾਨ ਦੇ ਨਾਲ ਉਹਨਾਂ ਨੇ ਗਲਤ ਕੀਤਾ ਜਿਹੜੇ ਗਏ ਨੇ ਉਹਨਾਂ ਦਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਲਈ ਅੱਜ ਰੋਸ ਆ ਜਿਹੜਾ ਕੈਂਡਲ ਮਾਰਚ ਕੱਢਿਆ ਗਿਆ ਹੈ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਵਾਜ਼ ਬਖਸ਼ਣ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਜਿਹੜੀ ਅਪੀਲ ਗਾਵਾਂ ਹੁਣ ਅਡਰਪੋ ਕਾਨਾ ਹਮਲਾ ਕੀਤਾ ਆ ਪਾਕਿਸਤਾਨ ਦੇ ਅੱਤਵਾਦੀਆਂ ਨੇ ਇਹ ਬੜੀ ਮਾੜੀ ਗੱਲ ਆ ਬੜੀ ਮੰਦ ਭਾਗੀ ਗੱਲ ਆ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆਂ ਵੀ ਉਹ ਕੱਲੇ ਕੱਲੇ ਟੈਰਰਿਸਟ ਨੂੰ ਲੱਭਿਆ ਜਾਵੇ ਔਰ ਕੱਲੇ ਕੱਲੇ ਨੂੰ ਸਜ਼ਾ ਦਿੱਤੀ ਜਾਵੇ ਇਸ ਤੋਂ ਥੱਲੇ ਕੋਈ ਹੋਰ ਅਸੀਂ ਨਹੀਂ ਕਹਿੰਦੇ ਵੀ ਕੋਈ ਇਹਦਾ ਹੋਰ ਕੋਈ ਹੱਲ ਲੱਗਾ ਟੈਰਰਿਸਟ ਜਿੰਨਾ ਚਿਰ ਨਹੀਂ ਮਰਦੇ ਅਸੀਂ ਇਦਾਂ ਹੀ ਐਜੀਟੇਸ਼ਨ ਕਰਦੇ ਰਵਾਂਗੇ ਅਸੀਂ ਇਦਾਂ ਹੀ ਬਾਜ਼ਾਰਾਂ ਜਾਉਂਦੇ ਰਵਾਂਗੇ ਇਦਾਂ ਹੀ ਸਰਕਾਰ ਦੇ ਪੋਲ ਖੋਲਦੇ ਰਵਾਂਗੇ ਇੰਡੀਆ ਕ੍ਰਾਈਮ ਨਿਊਜ਼ ਜੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੋ ਇੰਡੀਆ ਕ੍ਰਾਈਮ